ਬਾਬਾ ਬਕਾਲਾ ਸਾਹਿਬ ਦੇ ਸਿਵਲ ਹਸਪਤਾਲ ਦੇ EMPLOYEE ਨਾਲ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਹੈ। ਪਿੰਡ ਮੁੱਛਲ ਦਾ ਇੱਕ ਨੌਜਵਾਨ ਜੋ ਨਸ਼ਾ ਛਡਾਉਣ ਦੀ ਦਵਾਈ ਨਾ ਮਿਲਣ ਤੇ ਸਟਾਫ ਨੂੰ ਅਸ਼ਲੀਲ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਜਦ ਕੰਪਿਊਟਰ ਆਪਰੇਟਰ ਚਰਨਜੀਤ ਸਿੰਘ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਨਸ਼ੇ ਦੀ ਟੋਟ ਕਰਕੇ ਉਸ ਨੌਜਵਾਨ ਨੇ ਉਸ ਨਾਲ ਕੁੱਟਮਾਰ ਸ਼ੁਰੂ ਕਰ ਦਿੱਤੀ ਤੇ ਆਪਣਾ ਵੀ ਟੱਕਰਾਂ ਮਾਰ ਕੇ ਸਿਰ ਪਾੜ ਲਿਆ। ਇਸ ਮੌਕੇ ਤੇ ਐਸਐਮਓ ਬਾਬਾ ਬਕਾਲਾ ਸਿਵਲ ਹਸਪਤਾਲ ਅਜੇ ਕੁਮਾਰ ਭਾਟੀਆ ਨੇ ਦੱਸਿਆ ਕਿ ਮੈਂ ਖੁਦ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰਕੇ ਦੇਖਿਆ ਹੈ ਕਿ ਗੁਰਬਖਸ਼ ਸਿੰਘ ਵਾਸੀ ਪਿੰਡ ਮੁੱਛਲ ਨਸ਼ੇ ਦਾ ਆਦੀ ਹੈ। ਇਸ ਨੂੰ ਨਸ਼ਾ ਛਡਾਉਣ ਦੀਆਂ ਗੋਲੀਆਂ ਨਾ ਮਿਲਣ ਤੇ ਉਸਨੇ ਸਾਡੇ EMPLOYEE ਨਾਲ ਕੁੱਟਮਾਰ ਸ਼ੁਰੂ ਕਰ ਦਿੱਤੀ। ਇਸ ਦੌਰਾਨ ਸਾਡੇ EMPLOYEE Charanjit Singh ਨੂੰ ਵੀ ਸੱਟਾਂ ਲੱਗੀਆਂ।
ਸਿੰਘ ਜੀ, ਇੱਥੇ ਤੁਸੀਂ ਕੀ ਕਰਨ ਆਏ ਹੋ ਹਸਪੀਟਲ ਦੇ ਵਿੱਚ?
ਸਰ ਜੀ, ਮੈਨੂੰ 1.5 ਮਹੀਨਾ ਹੋ ਗਿਆ ਇੱਥੋਂ ਦਵਾਈ ਖਾਂਦੇ ਨੂੰ। ਮੈਂ ਪਹਿਲਾਂ ਅੰਮ੍ਰਿਤਸਰ 2 ਦਿਨ ਗਿਆ ਹਾਂ, ਉਹਨਾਂ ਮੈਨੂੰ ਰੈਫਰ ਕਰਤਾ ਇੱਥੇ, ਤੇ ਜਿਹੜਾ ਮੇਰਾ ਪ੍ਰੂਫ ਸੀ ਉਹ ਮੇਰੇ ਕੋਲ ਆਧਾਰ ਕਾਰਡ ਨਹੀਂ ਹੈਗਾ ਤੇ ਮੇਰੇ ਆਪਣੇ ਰਾਸ਼ਨ ਕਾਰਡ ਦੇ ਉੱਤੇ ਹੀ ਉਹਨਾਂ ਮੈਨੂੰ ਦਵਾਈ ਦੇਣੀ ਚਾਲੂ ਕੀਤੀ। ਉੱਥੋਂ ਹੀ ਰੈਫਰ ਰਾਸ਼ਨ ਕਾਰਡ ਤੇ ਕੀਤਾ। ਮੈਨੂੰ 1.5 ਮਹੀਨਾ ਹੋ ਗਿਆ ਇੱਥੇ ਦਵਾਈ ਖਾਂਦੇ ਨੂੰ ਤੇ ਇਹੀ ਰਾਸ਼ਨ ਕਾਰਡ ਦੇ ਉੱਪਰ ਹੀ ਮੈਂ ਦਵਾਈ ਖਾਂਦਾ ਪਿਆ ਵਾਂ। ਇਹਨਾਂ ਨੇ ਮੈਨੂੰ ਪ੍ਰੂਫ ਮੰਗਦੇ ਪਏ ਸੀ ਤੇ ਮੈਨੂੰ ਆਂਦੇ ਤੇਰਾ ਰੋਜ਼ ਦਾ ਕੰਮ ਹੈ, ਰੋਜ਼ ਦਾ ਕੰਮ ਹੈ, ਡਾਕਟਰ ਕੋਲ ਚੱਲ। ਡਾਕਟਰ ਮੈਨੂੰ ਉਠਾ ਕੇ ਉੱਧਰ ਲੈ ਗਿਆ। ਉਠਾ ਕੇ ਮੈਨੂੰ ਆਂਦਾ ਵੀ ਬੂਹਾ ਢੋਲਿਆ, ਆਂਦਾ ਵੀ ਕਰਦੇ ਆ ਜਿਹੜਾ ਮੁੰਡਾ ਦਵਾਈ ਦੂਈ ਕੁੱਟਦਾ, ਆਂਦਾ ਉਹਦਾ ਕੁਝ ਕਰ ਲਾ। ਤੇ ਮੈਂ ਕਿਹਾ ਮੇਰੇ ਕੋਲ ਨਹੀਂ ਕੱਖ ਹੈਗਾ, ਮੈਨੂੰ ਤੇ 1.5 ਘੰਟਾ ਹੋ ਗਿਆ ਲਾਈਨ 'ਚ ਲੱਗੇ ਨੂੰ, ਮੇਰੇ ਕੋਲ ਨਹੀਂ ਕੱਖ ਹੈਗਾ, ਮੈਂ ਨਹੀਂ ਦੇਣਾ। ਆਂਦਾ ਚੱਲ ਤੂੰ ਬਾਹਰ। ਮੈਨੂੰ ਧੱਕੇ ਮਾਰ ਕੇ ਬਾਹਰ ਕੱਢਣ ਲੱਗਾ ਤੇ ਮੇਰੀ ਬਾਂਹ ਦੁਖ ਗਈ, ਮੈਂ ਗਾੜੀਓਂ ਧੱਕਾ ਮਾਰਤਾ। ਮੇਰੇ ਤਿੰਨ ਡਾਕਟਰ ਗਲ ਪੈ ਗਏ ਆ, ਮੇਰਾ ਦੰਦ ਵੀ ਹਿਲਦਾ ਪਿਆ, ਮੇਰਾ ਸਿਰ ਵੀ ਪਾੜਿਆ ਤੇ ਮੇਰੀ ਦਾੜੀ ਵੀ ਫੜੀ ਇਹਨਾਂ, ਵਾਲ ਵੀ ਪੁੱਟੇ ਮੇਰੇ ਤੇ ਜੂੜਾ ਵੀ ਮੇਰਾ ਪਰਨਾ ਵੀ ਲਾਹ ਦਿੱਤਾ ਗਿਆ ਇਹਨਾਂ।
ਤੇ ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਤੇ ਇਹੋ ਹੀ ਪ੍ਰਸ਼ਾਸਨ ਨੂੰ ਮੰਗ ਕਰਦਾ ਵੀ ਜੋ ਵੀ ਇੱਥੋਂ ਤੋਂ ਸੀਨੀਅਰ ਆ ਉਹ ਇੱਕ ਵਾਰ ਆ ਕੈਮਰਿਆਂ ਦੀ ਵੀਡੀਓ ਵੇਖ ਲੈਣ ਤੇ ਫਿਰ ਸਟਾਫ ਨੂੰ ਜੋ ਵੀ ਆ, ਜਾਂ ਮੈਨੂੰ ਜੇ ਮੈਂ ਆ ਸਜ਼ਾ ਦਾ ਹੱਕਦਾਰ ਤੇ ਮੈਨੂੰ ਦਿਓ, ਜੇ ਸਟਾਫ ਆ ਤੇ ਸਟਾਫ ਨੂੰ ਦਿਓ। ਇੱਕ ਵਾਰ ਇਹ ਵੀਡੀਓ ਵੇਖੀ ਜਾਵੇ। ਮੇਰਾ ਇੱਕ ਦੰਦ ਤੋੜਤਾ ਇਹਨਾਂ, ਹਿਲਦਾ ਪਿਆ ਵਾ, ਤੇ ਇੱਕ ਮੇਰਾ ਸਿਰ ਦੇ ਵਿੱਚ ਰੋੜਾ ਪਾਇਆ ਇਹਨਾਂ, ਪੱਟੀ ਕਰ ਦਿੱਤੀ ਗਈ ਆ ਹੁਣ ਤੇ। ਠੀਕ ਹੈ।
ਭਾਈ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਉਹਦੇ ਕਿਸ ਤਰ੍ਹਾਂ ਦੀ ਪ੍ਰੋਬਲਮ ਤੇ ਇਹ ਸਮੱਸਿਆ ਦਾ ਕਿਸ ਤਰ੍ਹਾਂ ਦਾ ਹੱਲ ਚਾਹੁੰਦੇ ਹੋ?
ਇਹਦਾ ਸਮੱਸਿਆ ਦਾ ਹੱਲ ਚਾਹੀਦਾ ਸਾਨੂੰ, ਇਹਦੀ ਦਵਾਈ ਚਾਹੀਦੀ ਸਾਨੂੰ ਇੱਕ ਹਫ਼ਤੇ ਦੀ, ਹਫ਼ਤੇ ਹਫ਼ਤੇ ਦੀ। ਇੱਥੇ ਆਉਣ ਦਾ ਜਿਹੜਾ ਜਾਪਾ ਲਾਈਨ ਲੱਗਣ ਦਾ ਇਹ ਬਹੁਤ ਜ਼ਿਆਦਾ ਪੰਗਾ ਸਾਨੂੰ। ਇਹ ਰੋਜ਼ ਲੜਾਈ ਝਗੜਾ ਛਿੱਤਰ ਵਰਦਾ ਇੱਥੇ, ਤੇ ਬੰਦਾ ਕਿਹੜਾ ਕਿਹੜਾ ਲੜੂਗਾ ਇੱਥੇ, ਕਿਹੜਾ ਕਿਹੜਾ ਕਿੱਦਾਂ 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 ਲੜੂ ਇੱਥੇ ਆ ਕੇ? ਰੋਜ਼ ਦਿਹਾੜੀ, ਰੋਜ਼ ਦਿਹਾੜੀ ਇੱਥੇ ਲੜਾਈ ਹੁੰਦੀ ਹੈ ਹਰ ਇੱਕ ਬੰਦੇ ਦੀ।
ਪ੍ਰਸ਼ਾਸਨ ਇਦਾਂ ਦੀ ਤੇ ਕੋਈ ਸਕੀਮ ਨਹੀਂ ਚਲਾ ਸਕਦਾ ਜਿਹੜੀ ਇੱਕ ਹਫ਼ਤੇ ਦੀ, ਇਦਾਂ ਦਾ ਤਾਂ ਕੋਈ ਰੂਲ ਨਹੀਂ ਹੈਗਾ ਜੀ।
ਇਹ ਦਿਹਾੜੀਦਾਰ ਸਾਰੇ ਬੰਦੇ ਆ, ਦਿਹਾੜੀ ਵਾਲੇ ਬੰਦੇ ਆ। ਸਵੇਰੇ ਉੱਠ ਕੇ ਉਹ ਦਵਾਈ ਲੈਣ ਜਾਣਗੇ ਤੇ ਦਿਹਾੜੀ ਕਰਨ ਜਾਣਗੇ? ਹਾਂਜੀ।
ਪਿੰਡਾਂ ਭੇਜ ਦੇਣ ਰੋਜ਼ ਰੋਜ਼।
ਆਹ ਸਾਨੂੰ ਹਫ਼ਤੇ ਦੀ ਦਵਾਈ ਹੋਵੇ, ਬੰਦਾ ਆਪਣੀ ਉੱਠ ਕੇ ਦਿਹਾੜੀ ਕਰੇ, ਮੁੜ ਕੇ ਦਿਹਾੜੀ ਤੇ ਜਾਵੇ, ਕਿਤੇ ਵੀ ਜਾਵੇ, ਆਪਣਾ ਕੰਮ ਧੰਦਾ ਕਰੇ, ਕੁਝ ਵੀ ਕਰੇ, ਜੋ ਮਰਜ਼ੀ ਆ।
ਤੁਸੀਂ ਕਹਿ ਰਹੇ ਹੋ ਕਿ ਪਿੰਡਾਂ ਦੇ ਵਿੱਚ ਤੁਹਾਡੇ ਮੁਹੱਈਆ ਹੋ ਜੇ।
ਕਿ ਹਾਂ, ਇਹ ਚਾਹੀਦਾ ਪਿੰਡਾਂ ਦੇ ਵਿੱਚ ਚਾਹੀਦਾ, ਇਹਦਾ ਬਣਿਆ ਹੋਵੇ ਇਦਾਂ, ਜਿੱਦਾਂ ਆਹ ਡੀਪੂ ਬਣਿਆ ਹਸਪਤਾਲ ਦਾ ਕੋਈ ਵੀ ਆ, ਇਹ ਪਿੰਡਾਂ ਦੇ ਵਿੱਚ ਚਾਹੀਦਾ ਵਾ। ਤੇ ਦੂਜੀ ਗੱਲ ਵੀ ਕੋਹਾਂ ਇਹਦਾ ਕੁੜੀ ਇਹਦੇ ਕਾਰਡ ਕੂਡ ਬਣਨੇ ਚਾਹੀਦੇ ਆ, ਕਾਰਡਾਂ ਤੇ ਚਾਹੀਦਾ, ਜਿੱਦਾਂ ਮਹੀਨੇ ਦਾ 10 ਦਿਨਾਂ ਦਾ ਬੰਦੇ ਨੂੰ ਮਿਲੇ, ਕੁਛ ਨਾ ਕੁਛ ਹੋਵੇ। ਬੰਦਾ ਏਦਾਂ ਹੁਣ ਸੁੱਤੇ ਉੱਠ ਕੇ ਰੋਜ਼ ਭੱਜਣਾ ਪੈਂਦਾ, ਲੈਣ ਦਾ ਦਵਾਈ ਲੈਣ ਜਾਣਾ ਪੈਂਦਾ ਇਹਨੂੰ। ਬੰਦਾ ਕੰਮ ਕੀ ਕਰੂ ਇਹਦਾ, ਹੋਰ ਕੀ ਕਰ ਸਕਦਾ ਇਹ ਨਾਲ?
ਤੁਸੀਂ ਕੰਮ ਕੀ ਕਰਦੇ ਹੋ?
ਹਾਂਜੀ, ਅਸੀਂ ਕਰਦੇ ਹਾਂ, ਵਾਹੀ ਕਰਦੇ ਹਾਂ, ਆਪਣੀ ਆਪਣੀ ਖੇਤੀ ਕਰਦੇ ਹਾਂ, ਤੇ ਪਰ ਅਸੀਂ ਤਾਂ ਪੱਠੇ ਵੀ ਆਪਣੇ ਬੁੜੀਆਂ ਕੋਲ ਵਢਾਉਂਦੇ ਆ।
ਤੁਸੀਂ ਕੀ ਕੰਮ ਕਰਦੇ ਹੋ?
ਆਪ ਆਪ ਅਸੀਂ ਪੱਠੇ ਵੀ ਨਹੀਂ ਵੱਢ ਸਕਦੇ। ਸੁੱਤੇ ਉੱਠ ਕੇ ਚਾਹ ਪੀ ਕੇ ਤੇ ਐ ਨੂੰ ਸਾਈਕਲ ਚੁੱਕ ਕੇ ਭੱਜ ਜਾਈਦਾ।
ਹਾਂਜੀ ਸਰਦਾਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ
ਮੈਂ ਚਾਹੁੰਦਾ ਵੀ ਇਹ ਜਿਹੜੇ ਪਿੰਡੀ ਥਾਈ ਡਿਸਪੈਂਸਰੀਆਂ ਉਹਨਾਂ ਚ ਕਲੋਨੀ, ਜੇ ਕਿਸੇ ਪਿੰਡ ਵਿੱਚ ਲੀਡਰ ਨੂੰ ਦੇ ਦਿੱਤੇ, ਉਹਦੇ ਸਾਰੇ ਪਾਸ ਔਖਾ ਕਰ। ਪਿੰਡਾਂ ਦੇ ਵਿੱਚ ਜਿਹੜੇ ਬਣਾਉਂਦੇ ਆ ਜਾਂ ਕਰਦੇ ਕਰ, ਉਹਨਾਂ ਨੂੰ ਨਹੀਂ ਚਾਹੀਦੀ, ਕਿਉਂਕਿ ਇਹ ਨਾ ਆਪਣੇ ਭਾਰਤ ਦੇ ਉੱਪਰੋਂ ਕਰਨੀ ਆ, ਉੱਥੇ ਉੱਥੇ ਨਹੀਂ ਕੰਮ ਚੱਲਦਾ, ਡਿਸਪੈਂਸਰੀਆਂ ਦਾ ਹੀ ਕਰੀ ਜਾਵੇ।
ਆਂਗਣਵਾੜੀ ਵਰਕਰਾਂ ਨੂੰ ਦਿੱਤੀ ਜਾਵੇ
ਇਕੱਠੀ ਹਫ਼ਤੇ ਦੀ ਮਿਲਣੀ ਚਾਹੀਦੀ ਆ।
ਆ ਵਰਕਰਾਂ ਨੂੰ ਹਾਂ ਮਿਲੇ ਵੀ, ਚਲੋ ਹਫ਼ਤੇ 'ਚ ਮਿਲੇ ਕੋਈ ਅੱਗੋਂ ਆਪੇ ਜਿਹੜਾ ਉੱਤੋਂ ਆਪੇ ਮਿਲਦੀ ਡੇਲੀ ਨਹੀਂ ਮਿਲੇ, ਪਿੰਡਾਂ 'ਚ ਮਿਲੇ ਜੀ।
ਹਾਂਜੀ, ਹਫ਼ਤੇ ਦੀ ਹਫ਼ਤੇ।
ਪਿੰਡਾਂ ਵਿੱਚ ਇਹ ਆ ਵੀ ਜੇ ਹਾਂ ਹਾਂ ਕਾਰਡ
ਕੋਈ ਕਾਰਡ ਬਣੇ।
ਹਾਂਜੀ, ਕਾਰਡ ਬਣਨਾ।
ਬਣ ਜੇ ਦੇ ਦੇ ਕੋਈ ਕਰ।
ਠੀਕ ਆ, ਠੀਕ।
ਹਾਂ।
ਜਿੱਦਾਂ ਤੁਸੀਂ ਆ ਚਲਾਇਆ ਹੋਇਆ, ਮਤਲਬ ਜਨਤਾ ਸਮਾਜ ਸੇਵਾ ਕਰ ਰਹੇ ਹੋ, ਤੇ ਜਿਹੜਾ ਤੁਹਾਨੂੰ ਇਹਦੇ ਵਿੱਚ ਕੀ ਕੀ ਪ੍ਰੋਬਲਮ ਆ ਰਹੀਆਂ ਜੀ?
ਸਾਨੂੰ ਪਹਿਲਾਂ ਤਾਂ ਪ੍ਰੋਬਲਮ ਆਉਂਦੀ ਸੀ ਕੋਈ ਨਾ ਕੋਈ ਆਣ ਕੇ ਜਿਹੜਾ ਰੂਡ ਬੋਲਦਾ ਹੈ ਨਾ, ਕਿਉਂਕਿ ਆਧਾਰ ਕਾਰਡ ਸਾਰਿਆਂ ਨੂੰ ਵੇਖਣੇ ਬਹੁਤ ਜ਼ਰੂਰੀ ਹੈ।
ਜੀ।
ਆਧਾਰ ਕਾਰਡ ਜੇ ਆਪਾਂ ਨਹੀਂ ਵੇਖਦੇ ਤੇ ਦੂਜਾ ਕੋਈ ਉਹਦੀ ਆਈਡੀ ਆਹ ਖਲੋਤਾ, ਜਦੋਂ ਅਸੀਂ ਆਈਡੀ ਪੁੱਛਣੀ ਆ, ਪਿੱਛੋਂ ਆਣ ਕੇ ਉਹ ਸੁਣ ਲੈਂਦਾ ਆਈਡੀ ਹੈ ਨਾ, ਇਸ ਤਰ੍ਹਾਂ ਗਾਂਹ ਦੱਸ ਦਿੰਦੇ ਆਪਣੇ ਯਾਰਾਂ ਦੋਸਤਾਂ ਨੂੰ ਤੇ ਉਹ ਆਣ ਕੇ ਦਵਾਈ ਖਾ ਜਾਂਦੇ ਆ ਉਹਦੀ ਆਈਡੀ ਤੇ। ਆਧਾਰ ਕਾਰਡ ਵੇਖਣਾ ਜ਼ਰੂਰੀ ਆ, ਉਹਦੀ ਆਪਾਂ ਫੋਟੋ ਮੈਚ ਕਰਦੇ ਹਾਂ। ਤੇ ਜਦੋਂ ਅਸੀਂ ਆਧਾਰ ਕਾਰਡ ਪੁੱਛੀਦਾ, ਕੋਈ ਲੈ ਕੇ ਨਹੀਂ ਆਉਂਦਾ, ਕਿਉਂਕਿ ਮਜ਼ਦੂਰੀਆਂ ਕਰਦੇ ਨਹੀਂ ਜੇਬਾਂ 'ਚ ਲੈ ਕੇ ਆਉਂਦੇ ਹਨਾ, ਤੇ ਸਾਨੂੰ ਰੂਡ ਬੋਲਦੇ ਆ। ਇੱਥੇ ਸਾਨੂੰ ਸਿਕਿਉਰਿਟੀ ਚਾਹੀਦੀ ਆ ਜ਼ਰੂਰ, ਕਿਉਂਕਿ ਜੇ ਕਲਾਸ 4 ਵੀ ਆ ਉਹਨਾਂ ਨੂੰ ਵੀ ਆਣ ਕੇ ਪੈ ਜਾਂਦੇ, ਸਾਡੇ ਕਲਾਸ 4 ਵੀ ਆ ਨਾ ਇੱਥੇ, ਉਹਨਾਂ ਨੂੰ ਵੀ ਆਣ ਕੇ ਪੈ ਜਾਂਦੇ ਆ।
ਜੀ,
ਸਿਕਿਉਰਿਟੀ ਚਾਹੀਦੀ ਆ ਇੱਥੇ ਪੂਰੀ।
ਠੀਕ ਹੈ।
ਹਾਂਜੀ,
ਤੇ ਹੁਣ ਪ੍ਰਸ਼ਾਸਨ ਤੋਂ ਤੁਸੀਂ ਇਹੋ ਹੀ ਮੰਗ ਕਰਦੇ ਹੋ ਕਿ ਤੁਹਾਨੂੰ ਇੱਥੇ ਸਿਕਿਉਰਿਟੀ ਵਾਸਤੇ ਇੱਕ ਅੱਧਾ ਮੁਲਾਜ਼ਮ ਚਾਹੀਦਾ ਇੱਥੇ।
ਸਿਕਿਉਰਿਟੀ ਮੁਲਾਜ਼ਮ ਜ਼ਰੂਰ ਚਾਹੀਦਾ ਸਿਕਿਉਰਿਟੀ ਵਾਲਾ।
ਤੇ ਤੁਸੀਂ ਕਿੰਨੇ ਵਰਕਰ ਹੋ ਜਿਹੜਾ ਇਹ ਕਰ ਰਹੇ ਹੋ ਜੀ ਸੇਵਾ?
ਹਾਂਜੀ,
ਕਿੰਨੇ ਵਰਕਰ ਨੇ ਜਿਹੜੇ ਆਪਣੇ ਇਹ ਸੇਵਾ ਕਰ ਰਹੇ ਨੇ?
ਇੱਥੇ ਦੋ ਸਟਾਫ ਨਰਸੀਆਂ ਬਸ ਤੇ ਜਾਂ ਕਲਾਸ 4 ਹੁੰਦਾ ਇੱਥੇ, ਪਰ ਉਹ ਕਿਸੇ ਦੀ ਨਹੀਂ ਮੰਨਦੇ ਜਦੋਂ ਉਹਨਾਂ ਨੇ ਆਣ ਕੇ ਬੋਲਣਾ ਜਾਂ ਕੋਈ ਪਰਚੀ ਜਾਂ ਆਧਾਰ ਕਾਰਡ ਮੰਗਣਾ ਵਾ, ਕਿਉਂਕਿ ਉਹਨਾਂ ਨੂੰ ਹੁੰਦਾ ਵੀ ਅਸੀਂ ਗੋਲੀਆਂ ਖਾ ਕੇ ਜਾਈਏ, ਆਧਾਰ ਕਾਰਡ ਨਹੀਂ ਲੈ ਕੇ ਆਉਂਦੇ ਤੇ ਫਿਰ ਉਹ ਬੋਲਦੇ ਆਣ ਕੇ ਰੂਡ, ਜਿਸ ਤਰ੍ਹਾਂ ਹੁਣ ਬੋਲ ਕੇ ਗਿਆ।
ਜੀ। ਹਾਂਜੀ, ਇਹ ਜਿਹੜਾ ਆਇਆ ਸੀ ਸਰਦਾਰ ਸਾਹਿਬ ਜਿਹੜੇ ਨਸ਼ੇ ਦੇ ਪ੍ਰਤੀ ਤੇ ਇਹਨੇ ਕਿਸ ਤਰ੍ਹਾਂ ਦਾ ਵਿਵਹਾਰ ਤੁਹਾਡੇ ਨਾਲ ਕੀਤਾ ਜੀ?
ਇਹਨੇ ਵਿਹਾਰ ਤੇ ਚਲੋ ਐਂਟਰੀ ਇਹਦੀ ਰੂਡਲੀ ਸੀ ਤੇ ਮੈਂ ਕਿਹਾ ਚਲੋ ਨਸ਼ਾ ਨੁਸ਼ਾ ਖਾਧਾ ਨਾ, ਕਹਿੰਦਾ ਵੀ ਗੋਲੀਆਂ ਹੈਗੀਆਂ ਤੈਨੂੰ 15-20 ਦਿਨ ਹੋ ਗਏ ਰੋਜ਼ ਕਿਹਦਾ ਆਧਾਰ ਕਾਰਡ ਲੈ ਕੇ ਆ ਹਨਾ। ਤੇ ਉਹ ਕਿਉਂਕਿ ਚਰਨਪ੍ਰੀਤ ਭਾਜੀ ਵੀ ਕਹਿੰਦੇ ਵੀ ਆਈਡੀ ਜਿਹੜੀ ਆਨਲਾਈਨ ਆਪਾਂ ਕਰਨੀ ਹੁੰਦੀ ਆ, ਇਸ ਤੋਂ ਬਿਨਾਂ ਆਧਾਰ ਕਾਰਡ ਤੋਂ ਬਿਨਾਂ ਕਿਸੇ ਨੂੰ ਵੀ ਨਹੀਂ ਦੇਣੀਆਂ ਗੋਲੀਆਂ। ਹੁਣ ਕਹਿੰਦਾ ਆਧਾਰ ਕਾਰਡ ਲੈ ਕੇ ਆ, ਕਹਿੰਦਾ ਨਹੀਂ ਮੈਂ ਨਹੀਂ, ਮੈਂ ਤੇ ਕੱਲ੍ਹ ਵੀ ਨਹੀਂ ਦਿਖਾਇਆ, ਮੈਂ ਪਰਸੋਂ ਵੀ ਨਹੀਂ ਦਿਖਾਇਆ। ਮੈਂ ਕਿਹਾ ਚਲ ਚਰਨਪ੍ਰੀਤ ਨਾਲ ਗੱਲ ਕਰ ਲਾ, ਬਾਹਾਂ ਮਾਰ ਮਾਰ ਗੱਲਾਂ ਡਏ, ਰੂਡ ਬੋਲਦਾ ਹੀ ਪਿਆ ਸੀ। ਚਰਨਪ੍ਰੀਤ ਕੋਲ ਭੇਜਤਾ ਤੇ ਬਾਅਦ ਚ।
ਠੀਕ ਹੈ ਜੀ, thank you. ਜੀ ਚਰਨਪ੍ਰੀਤ ਸਿੰਘ ਜੀ, ਆਹ ਜਿਹੜਾ ਝਗੜਾ ਝੁਗੜਾ ਜਿਹਾ ਹੋਇਆ ਤੁਹਾਡੇ ਨਾਲ ਕੁਝ, ਇਹਦਾ ਕੀ ਕਾਰਨ ਹੈ ਜੀ?
ਕੁਛ ਨਹੀਂ ਜੀ, ਇਹ ਕੋਰਟ ਦੀ ਦਵਾਈ ਲੈਣ ਆਉਂਦਾ ਜੀ ਸਾਡੇ ਕੋਲ। ਇਹਦੇ ਕੋਲੋਂ ਆਧਾਰ ਕਾਰਡ ਦੀ ਮੰਗ ਕੀਤੀ, ਆਧਾਰ ਕਾਰਡ ਸਾਨੂੰ ਵਿਖਾਵੇ। ਆਧਾਰ ਕਾਰਡ ਵਿਖਾਉਣ ਦੀ ਬਜਾਏ ਇਹ ਸਾਡੇ ਗਲ ਪੈ ਗਿਆ, ਬਹਿਸਬਾਜ਼ੀ ਕੀਤੀ। ਮੈਂ ਉੱਠ ਕੇ ਉਸ ਓਟ ਕਲੀਨਿਕ ਤੋਂ ਨਿਕਲ ਕੇ ਮੈਂ OPD 'ਚ ਆ ਗਿਆ ਵਾਂ। OPD 'ਚ ਮੇਰੇ ਪਿੱਛੇ ਆਇਆ ਵਾ, ਆਣ ਕੇ ਇਹਨੂੰ ਕੈਸ਼ ਵਾਲਾ ਕਮਰਾ ਹੁੰਦਾ ਸਾਡਾ, ਜਿੱਥੇ ਇਹਨੂੰ ਕਿਹਾ ਕਿ ਤੂੰ ਸਾਡੇ ਕਮਰੇ 'ਚੋਂ ਬਾਹਰ ਹੋ ਜਾ, ਅੰਦਰ ਨਾ ਖਲੋ, ਕੈਸ਼ ਦਾ ਕੰਮ ਹੁੰਦਾ ਵਾ। ਇਹ ਬਾਹਰ ਆਣ ਕੇ ਸਾਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਨੇ ਕਮਰੇ 'ਚੋਂ, ਤੇ ਉਸ ਗੱਲੋਂ ਸਾਡੀ ਜਿਹੜੀ ਆ ਉਹ ਹੱਥੋਂ ਪਾਈ ਹੋਈ।
ਅੱਛਾ ਜੀ, ਤੇ ਇਹ ਕੋਈ ਕਿਹੜਾ ਡਾਕੂਮੈਂਟ ਨਹੀਂ ਹੈਗਾ ਜਿਹਦੇ ਕਰਕੇ ਇਹਨੇ ਆਧਾਰ?
ਆਧਾਰ ਕਾਰਡ ਦੀ ਮੰਗ ਕੀਤੀ ਆ।
ਪਿਛਲੇ 15 ਦਿਨਾਂ ਤੋਂ ਕਹਿੰਦੇ ਪਏ
15 ਦਿਨਾਂ ਤੋਂ ਇਸ ਨੂੰ ਆਧਾਰ ਕਾਰਡ ਦੀ ਮੰਗ ਕਰ ਰਹੇ ਆ, ਆਧਾਰ ਕਾਰਡ ਨਹੀਂ ਲੈ ਕੇ ਆ ਰਿਹਾ, ਆਧਾਰ ਕਾਰਡ ਤੋਂ ਬਗੈਰ ਮੈਡੀਸਨ ਖਾ ਰਿਹਾ ਜੀ ਸਾਡੇ ਕੋਲ।
ਮੰਗ ਕਰਦੇ ਆ ਕਿ ਲੈ ਗਿਆ, ਲੈ ਗਿਆ।
ਅੱਛਾ, ਤੁਹਾਡੇ ਮਤਲਬ ਇਹ ਤੁਹਾਡੇ ਵੀ ਗਲ ਗੁਲ ਪਿਆ ਹੈਗਾ ਤੁਹਾਡੇ ਵੀ?
ਗਲ ਪਿਆ ਜੀ ਮੇਰੇ। ਆ ਦੇਖੋ ਕੱਪੜੇ ਪਾੜੇ ਆ ਜੀ, ਮੇਰੇ ਹੱਥ ਤੇ ਵੀ ਸੱਟ ਲੱਗੀਆਂ ਵਾ। ਇਹ ਆਣ ਕੇ ਬਹੁਤ ਹੀ ਗੰਦੀਆਂ ਗਾਲਾਂ ਇਹਨੇ ਕੱਢੀਆਂ ਸਾਰਿਆਂ ਮਰੀਜ਼ਾਂ ਦੇ ਸਾਹਮਣੇ, ਸਾਨੂੰ ਦੋਵਾਂ ਜਣਿਆਂ ਨੂੰ ਗਾਲਾਂ ਕੱਢੀਆਂ ਇਹਨੇ।
ਠੀਕ ਹੈ ਜੀ।
ਯਾਰ, ਉਹ ਸਿਸਟਰਾਂ ਦੇ ਵੀ ਲੈ ਲਈਏ ਬਿਆਨ, ਉਧਰ ਉਹਨਾਂ ਨਾਲ ਵੀ ਮਿਸਬਿਹੇਵ ਕੀਤਾ।
ਕਰ ਰਿਹਾ ਸੀ ਬੰਦਾ ਇਨਸਾਨ ਜਿਹੜਾ, ਤੇ ਇਹ ਕੇਸ ਸੰਬੰਧ ਜੀ ਕਿਸ ਤਰ੍ਹਾਂ ਝਗੜਾ ਝੁਗੜਾ ਹੋਇਆ, ਤੁਸੀਂ ਜਾਣਕਾਰੀ ਰੱਖਦੇ ਹੋ ਕੁਛ?
ਹਾਂਜੀ, ਬਿਲਕੁਲ, ਮੈਨੂੰ ਇਹਦੀ ਪੂਰੀ ਜਾਣਕਾਰੀ ਹੈ ਤੇ ਸਾਰਾ ਮੈਂ ਕੇਸ ਦੇਖਿਆ ਤੇ ਡਿਸਕਸ ਵੀ ਕੀਤਾ। ਇਹਦੇ ਵਿੱਚ ਇਸ ਤਰ੍ਹਾਂ ਹੋਇਆ ਵੀ ਸਾਡੇ ਕੋਲ 450 ਤੋਂ 500 ਮਰੀਜ਼ ਮਤਲਬ ਕਿ ਦਵਾਈ ਲੈਣ ਆਉਂਦੇ ਆ ਰੋਜ਼ ਓਟ ਕਲੀਨਿਕ ਦੇ ਵਿੱਚ। ਤੇ ਇਹਦੇ ਵਿੱਚ ਦੋ ਡਾਕਟਰਸ ਦੀ ਡਿਊਟੀ ਵੀ ਲੱਗੀ ਹੋਈ ਹੈ, ਡਾਕਟਰ ਸਾਹਿਬ ਜੀ ਐਂਡ ਡਾਕਟਰ ਜਸਵਿੰਦਰ ਸਿੰਘ ਜੀ। ਠੀਕ ਹੈ ਜੀ। ਉਹਦੇ ਵਿੱਚ ਇਹ ਆ ਵੀ ਪੇਸ਼ੈਂਟ ਜਿਹੜਾ ਜਦੋਂ ਆਇਆ, ਮੈਨੂੰ ਮੇਰੀ ਇਨਫੋਰਮੇਸ਼ਨ ਦੇ ਮੁਤਾਬਕ ਉਹਨਾਂ ਨੇ ਸਾਡੇ ਮੁਲਾਜ਼ਮ ਜਿਹੜੇ ਡਿਊਟੀ ਤੇ ਸੀ, ਉਹਨਾਂ ਨਾਲ ਗਾਲੀ ਗਲੋਚ ਕੀਤਾ। ਠੀਕ ਹੈ ਜੀ, ਜਿਹਦੀ ਕਿ ਮੈਂ ਕੀਤੀ ਹੈ, ਤਹਿਕੀਕਾਤ ਵੀ ਕੀਤੀ ਹੈ ਜੀ। ਠੀਕ ਹੈ ਜੀ। ਤੇ ਉਹਨਾਂ ਦੇ ਈਵਨ ਉਹਦੇ ਮੰਨਾ ਕਿ ਚੋਟ ਲੱਗੀ ਹੈ ਸਾਡੇ ਮੁਲਾਜ਼ਮ ਦੇ ਵੀ, ਤੇ ਉਹਦੇ ਬਟਨ ਵਗੈਰਾ ਵੀ ਤੋੜਤੇ ਉਹਨੇ ਕਮੀਜ਼ ਦੇ। ਮੈਂ ਨਹੀਂ ਕਹਿੰਦਾ ਵੀ ਉਹਨੇ ਜਾਣ ਕੇ ਕੀਤਾ, ਕਿਉਂਕਿ ਸਾਡੇ ਕੋਲ ਪੇਸ਼ੈਂਟ ਜਿਹੜੇ ਆਉਂਦੇ ਉਹ ਪਰੇਸ਼ਾਨ ਹੋਏ ਆਉਂਦੇ ਆ, ਤੇ ਅਸੀਂ ਵੀ ਸਾਡੇ ਕੋਲ ਮੁਲਾਜ਼ਮਾਂ ਦੀ ਵੀ ਕਮੀ ਹੈ। ਮੈਂ ਜਦੋਂ ਕੋਈ ਮੁਲਾਜ਼ਮ ਆ ਜਾਂਦੇ, ਹੱਥ ਵੀ ਪਿਆ ਉਹ, ਠੀਕ ਹੈ, ਤੇ ਉਹਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਹੈ, ਤੇ ਚੋਟ ਉਹਦੇ ਵੀ ਲੱਗੀ ਮਾਮੂਲੀ। ਪਤਾ ਨਹੀਂ ਹੁਣ ਮੇਰੀ ਇਨਫੋਰਮੇਸ਼ਨ ਮੁਤਾਬਕ ਉਹਨੇ ਕਦੇ ਆਪ ਹੀ ਮਾਰਿਆ, ਸਿਰ ਵਗੈਰਾ ਵੱਜਾ ਉਹਦਾ ਤੇ ਉਹਦੇ ਕਦੇ ਚੋਟ ਲੱਗੀ ਹੈ। ਤੇ ਹੋਰ ਇਹਦੇ 'ਚ ਮੇਰੇ ਜਿਹੜੇ ਮੁਲਾਜ਼ਮ ਹੈ, ਅੱਜ ਤੱਕ ਮੈਨੂੰ ਕਦੀ ਇਹਨਾਂ ਦੀ ਕੋਈ ਕੰਪਲੇਂਟ ਨਹੀਂ ਆਈ। 450 500 ਬੰਦੇ ਨੂੰ ਟੈਕਲ ਕਰਦਿਆਂ ਰੋਜ਼ ਨੂੰ 4 ਵਜਦੇ ਆ, ਫਿਰ ਕੰਪਿਊਟਰ ਤੇ ਵੀ ਆਨਲਾਈਨ ਕਰਨਾ ਹੁੰਦਾ ਉਹਨਾਂ ਨੇ, ਤੇ ਇਹਨਾਂ ਤੇ ਵਰਕਲੋਡ ਵੀ ਬੜਾ ਹੈ। ਤੇ ਜੇ ਇਸ ਤਰ੍ਹਾਂ ਬਾਕੀ ਖਰਾਬੀ ਕਰਨਗੇ, ਮੇਰੇ ਜਿਹੜੇ ਈਵਨ ਜਿਹੜੇ EMPLOYEES ਆ, ਉਹ ਵੀ ਇਸ ਬਾਕੀ ਗੌਰਮੈਂਟ ਦਾ ਜਿਹੜਾ ਚਲਾਇਆ ਪ੍ਰੋਗਰਾਮ ਹੈ, ਉਹਨੂੰ ਨਿਭਾਉਣ ਡੇ ਆ ਬੜੇ ਵਧੀਆ ਤਰੀਕੇ ਨਾਲ, ਆਪਣੀ ਡਿਊਟੀ ਤੋਂ ਇਲਾਵਾ ਵੀ ਮੱਕੀ ਕੰਮ ਕਰ ਰਹੇ। ਤੇ ਇਨ ਸਪਾਈਟ ਆਫ ਮੱਕੀ ਦੈਟ ਉਹਨਾਂ ਦੇ ਜੇ ਕੋਈ ਇਸ ਤਰ੍ਹਾਂ ਕਰੇਗਾ ਤਾਂ ਸਾਡੇ ਵਾਸਤੇ ਅਸੀਂ ਸਰਕਾਰ ਨੂੰ ਲਿਖਾਂਗੇ ਜਾਂ ਐਸਡੀਐਮ ਸਾਹਿਬ ਨੂੰ ਲਿਖਦੇ ਹਾਂ ਵੀ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ, ਕਿਉਂਕਿ ਇਹੋ ਜਿਹੇ ਜਿਹੜੇ ਬੰਦੇ ਸਾਡੇ ਕੋਲ ਆਉਂਦੇ ਆ, ਉਹਨਾਂ ਦੇ ਦਿਮਾਗੀ ਬੈਲੈਂਸ ਵੀ ਥੋੜ੍ਹਾ ਜਿਹਾ ਵਿਗੜਿਆ ਹੁੰਦਾ ਨਸ਼ਿਆਂ ਨੁਸ਼ਿਆਂ ਕਰਕੇ ਜਾਂ ਕੁਛ ਜੋ ਵੀ ਲੈਂਦੇ ਹੋ, ਤੇ ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਸਰਕਾਰ ਦਾ ਪ੍ਰੋਗਰਾਮ ਹੈ ਤੇ ਉਹਨੂੰ ਚਲਾਉਣ ਵਾਸਤੇ ਸਾਨੂੰ ਸਿਕਿਉਰਿਟੀ ਦੀ ਵੀ ਜ਼ਰੂਰਤ ਹੈ, ਜਿਹੜੀ ਕਿ ਅਸੀਂ ਡਿਮਾਂਡ ਕਰਾਂਗੇ ਕਿ ਅਸੀਂ ਚਾਹੁੰਦੇ ਹਾਂ ਵੀ ਸਾਡੇ ਮੁਲਾਜ਼ਮਾਂ ਨੂੰ ਨਾ ਇਸ ਤਰ੍ਹਾਂ ਦੀ ਹੋਏ ਰਿਸੈਂਟਮੈਂਟ ਹੋਏਗੀ ਤੇ ਅਸੀਂ ਉਹਨਾਂ ਕੋਲ ਕੰਮ ਕਿਵੇਂ ਲੈ ਪਾਵਾਂਗੇ। ਇਹ ਰੋਜ਼ ਹੀ ਇਸ ਤਰ੍ਹਾਂ ਦਾ ਪ੍ਰੋਗਰਾਮ ਪਹਿਲੇ ਵੀ ਇੱਕ ਦੋ ਵਾਰੀ ਹੋ ਚੁੱਕਾ ਤੇ ਅਸੀਂ ਇਹਨੂੰ ਇਗਨੋਰ ਕੀਤਾ।
ਠੀਕ ਹੈ, ਤੁਸੀਂ ਪ੍ਰਸ਼ਾਸਨ ਤੋਂ ਮੰਗ
ਠੀਕ ਹੈ ਜੀ।
ਕਪਲ ਗਿੱਲ, Divya Punjab TV, Baba Bakala.